ਆਪਾਂ ਆ ਗਏ ਏਸੀ ਵਾਲੀ ਦੁਕਾਨ ਤੇ। ਅੱਜ ਆਪਾਂ ਏਸੀ ਲੈਣ ਲੱਗੇ ਆ। ਏਸੀ ਲੈ ਲਿਆ ਬਾਊ ਦੀ ਦੁਕਾਨ ਤੋਂ। ਕੱਟ ਰਹੇ ਨੇ ਏਸੀ ਦਾ। ਇਹ ਹਿਟਾਚੀ ਦਾ ਆਪਾਂ ਏਸੀ ਲੈ ਲਿਆ। ਕਿਉਂ ਬਾਊ ਜੀ? ਤੇ ਆ ਬਾਊ ਜੀ ਬਿੱਲ ਕੱਟ ਰਹੇ ਨੇ। ਆ ਏਸੀ ਲੈ ਲਿਆ ਆਪਾਂ ਹਿਟਾਚੀ ਦਾ।
ਅਠਾਰਾਂ, ਦੋ ਸੌ ਅਠਾਰਾਂ P C A
ਆ ਬਾਊ ਜੀ ਨੇ ਬਿੱਲ ਕੱਟਤਾ।
P C A.
ਚਲੋ ਹਰ ਕਿਸੇ ਨੂੰ ਸੱਚੇ ਪਾਤਸ਼ਾਹ ਬਾਜਾਂ ਵਾਲਾ ਬਾਪੂ ਹਰ ਕਿਸੇ ਨੂੰ ਚਲੋ ਤਰੱਕੀਆਂ ਬਖਸ਼ੇ। ਚਲੋ ਲਵਾਉਣਾ ਤਾਂ ਨਹੀਂ ਸੀ, ਚਲੋ ਮਜਬੂਰੀ ਕਾਰਨ। ਇੱਕ ਤੁਹਾਨੂੰ ਮਜਬੂਰੀ ਦੱਸਦੇ ਆ ਵੀ ਥਾਵਾਂ ਵੀ ਉਨੀਆਂ ਕੋਏ ਤੇ ਥਾਵਾਂ ਦੇ ਵਿੱਚ ਬਣ ਜਾਂਦਾ, ਗੁੰਮਸ ਜਿਹਾ ਬਣ ਜਾਂਦਾ ਹੈ, ਫਿਰ ਏਸੀ ਲਵਾਉਣਾ ਪੈਂਦਾ ਯਾਰ। ਏਸੀ ਕੋਈ ਜ਼ਿਆਦਾ ਕੋਈ ਏਸੀਆਂ 'ਚ ਨਹੀਂ ਅਸੀਂ ਪਲੇ, ਪਰ ਗਰਮੀ ਜ਼ਿਆਦੀ, ਬੱਚੇ ਬਹੁਤ ਜ਼ਿਆਦਾ ਯਾਰ ਪਰੇਸ਼ਾਨ ਸੀ ਤੇ ਫਿਰ ਕੌੜਾ ਘੁੱਟ ਭਰਨਾ ਪਿਆ। ਆਪਾਂ ਏਸੀ ਲੈ ਆਂਦਾ, ਹੁਣ ਲਾ ਕੇ ਤੇ ਤੁਹਾਨੂੰ ਠੰਡੀ ਹਵਾ ਦੱਸਾਂਗੇ ਕਿਵੇਂ ਦੀ। ਪਾਲਾ ਪਹੁੰਚ ਆਇਆ ਘਰੇ ਏਸੀ ਲੈ ਕੇ ਤੇ ਹੁਣ ਏਸੀ ਲਾਉਣੇ ਆ। ਚੱਲ ਪਈ ਚੱਲ ਪਈ।
ਕਰਦਾ ਸ਼ੁਰੂ।
ਲਓ ਜੀ, ਬਾਬਾ ਪਾਲਾ ਸਾਡਾ ਲੈ ਆਇਆ ਅੱਜ ਏਸੀ। ਅੱਜ ਲਾਂਗੇ ਠੰਡੀ ਹਵਾ।
ਠੰਡੀ ਠੰਡੀ ਹਵਾ, ਨਹੀਂ ਠੰਡੀ ਠੰਡੀ ਹਵਾ ਵਗਦੀ, ਬਸ ਸਾਡਾ ਏਸੀ ਘਰੇ ਗਿਆ ਆ, ਹਾਏ ਸੋਹਣਿਆ।
ਦੇਖੋ ਕਰੋ।
ਬਈ ਕਰਦੇ ਫਿੱਟ ਹੋਣੇ ਸ਼ੁਰੂ ਕਰਦੀ।
ਯਾਰ ਉਹ ਤੇ ਜਿੱਥੇ ਰੱਖਣਾ ਉੱਥੇ ਬਣਾ ਦੀ ਬਸ। ਇੱਥੇ ਬਾਹਰ ਹੀ ਰੱਖ ਦਈਏ ਵੀਰੇ ਇੱਕ ਵਾਰੀ।
ਇਹਨੂੰ ਅੰਦਰ ਲੈ ਜਾ, ਦੂਜੇ ਨੂੰ ਬਾਹਰ।
ਕੰਪਰੈਸ਼ਰ ਉੱਤੇ ਲੈ ਜਾਣਾ ਕੋਠੇ ਤੇ।
ਲਓ ਜੀ ਬਾਬਾ ਜੀ, ਆ ਚੱਕੋ, ਆ ਕਮਰੇ 'ਚ ਲੱਗਣਾ ਆ।
ਉੱਤੇ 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 ਉੱਤੇ।
ਇੱਕ ਵਾਰੀ ਰੱਖ ਦੇ, ਬਾਅਦ 'ਚ ਤੁਹਾਨੂੰ ਵਿਖਾਉਣੇ ਆ। ਆਹ ਕਮਰੇ 'ਚ ਆ ਏਸੀ ਲੱਗਣਾ ਏਡਾ ਵੱਡਾ, ਫਿਰ ਤੁਹਾਨੂੰ ਵਿਖਾਵਾਂਗੇ ਜਦੋਂ ਲੱਗ ਗਿਆ।
ਗਰੰਟੀ ਬਹੁਤ ਘੱਟ ਆ।
ਇਹ ਚੱਕਦੇ ਆ ਅਸੀਂ ਦੋਵੇਂ।
ਹਾਂ, ਇਹ ਭਾਰਾ।
ਲਓ ਬਾਬਾ ਜੀ।
ਧਿਆਨ ਨਾਲ ਕਹਿਣਾ ਟੱਚ ਨਾ ਹੋਵੇ।
ਕਿੱਥੇ ਰੱਖਣੀ ਹੈ?
ਇੱਕ ਵਾਰੀ ਵੈਸੇ ਹੀ ਛੱਤ ਤੇ ਛੱਡ ਦੇ, ਮੁੜ ਕੇ ਆਪਾਂ ਸੈਟਿੰਗ।
ਹਾਂ
ਹੈ ਬਾਬਾ।
ਹਲੇ ਉਹ ਲਾ ਦੇ ਗੱਤਾ ਜੀ। ਬਾਈ ਪਾ ਲੈ।
ਬਾਕੀ ਲੱਗਣਾ ਕੋਈ ਭਰਾਵਾ। ਤੇਰੇ ਮੈਨੂੰ ਭਾਰਾ ਨਾ।
ਹਾਂ, ਏਸੀ ਫਿੱਟ ਹੋ ਗਿਆ ਵੀਰੇ। ਇਹ ਤੁਹਾਨੂੰ ਚਲਾ ਕੇ ਵਿਖਾਉਣੇ ਆ ਘੰਟੇ ਅੱਧੇ ਤਾਈਂ। ਹੈਂ, ਉੱਤੇ ਸਟੈਪਰ ਚੱਲਦਾ ਪਿਆ। ਪੁੱਤ ਲਾਈਟ ਲੱਗੀ।
ਇਧਰੋਂ ਪੈਪ ਪਾਤੀ ਵੀ ਆਈ ਨੇ, ਇੱਥੋਂ ਪੈ ਗਈ ਪੈਪ। ਤੇ ਆ ਸਟੈਪਲਰ ਖੋਲਦੇ ਪਏ ਨੇ ਬਾਈ ਜੀ। ਤੁਹਾਨੂੰ ਹੁਣੇ ਠੰਡੀ ਹਵਾ ਘੰਟੇ ਕੁ ਤਾਈਂ। ਆਪਣਾ ਨਾ ਬਾਈ ਬਲੌਗ ਬਣਦਾ। ਏਸੀ ਕਰਤਾ ਚਾਲੂ ਵੀਰਾਂ ਨੇ। ਹੂੰ ਤੇ ਅਜੇ ਤੱਤੀ ਹਵਾ ਦਵੇਗਾ ਹੌਲੀ ਹੌਲੀ।
ਠੰਡੀ ਹਵਾ ਆ।
ਆ ਜਾਏਗਾ ਠੰਡੀ ਹਵਾ ਤੇ ਇੱਕ ਵਾਰੀ ਕੋਈ ਨਹੀਂ, ਅਜੇ ਵੀਰ ਸੈੱਟ ਕਰਦੇ ਪਏ ਨੇ।
ਸਟੈਪਲਰ ਦਾ ਵੀ ਦੱਸ
ਤੇ ਚਾਲੂ ਕਰਤਾ ਇੱਕ ਵਾਰੀ।
ਸਟੈਪਲਰ ਤੇ ਨਿਕਲਿਆ ਨੁਕਸਿਆ
ਤੇ ਸਟੈਪਲਰ ਜੇ ਨੁਕਸੀਆ ਨਿਕਲਿਆ ਥੋੜਾ ਜਿਹਾ ਤੇ ਕੋਈ ਨਹੀਂ, ਬਦਲ ਲੈਂਦੇ ਆ। ਇੱਕ ਵਾਰੀ ਚਾਲੂ ਕਰਤਾ।
ਵੇ ਤੂੰ ਤੂੰ ਕਹਿ ਵੀਰ, ਮੈਂ ਕਹਿੰਦਾ ਸੀ ਡੇਢ ਸੌ ਲਾਉਣਾ, ਇਹ ਵੀ ਕਹਿ ਨਾ ਵਿੱਚ।
ਤੇ ਕੋਈ ਗੱਲ ਨਹੀਂ, ਠੰਡੀ ਹਵਾ ਹੀ ਅੱਜ ਲੈਂਦੇ ਹਾਂ। ਅੱਜ ਸਾਨੂੰ ਪਤਾ ਜਿਹੜਾ ਹਾਲ ਸਾਡਾ ਹੋਇਆ। ਟਾਈਮ ਕੀ ਹੋ ਗਿਆ? ਟਾਈਮ ਦੋ ਵੱਜ ਕੇ ਦਸ ਮਿੰਟ ਹੋ ਗਿਆ ਤੇ ਰੋਟੀ ਖਾ ਕੇ ਨਹੀਂ ਵੇਖੀ।
ਹੂੰ ਹੂੰ
ਏਸੀ ਵਾਲੀ ਭੱਜੇ ਫਿਰਦੇ ਆ, ਗਰਮੀ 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 ਕੀਤੀ ਜਾਂਦੇ ਆ।
ਤੇ ਵੇਲਾ ਆ ਚੇਲਾ ਤੇਰਾ ਇਹਨੇ ਇੱਕ ਗੱਲ ਦੀ ਸਰਚ ਨਹੀਂ ਮਾਰੀ, ਇਹਨੇ ਮੇਰੇ ਤੇ ਸਿੱਧੀ ਸਰਚ ਮਾਰੀ ਹੈ ਨਾ।
ਤੇ ਸੈਟਿੰਗ ਹੋ ਗਿਆ ਕੰਮ ਸਾਰਾ।